ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਮੈਂ ਤੁਹਾਡਾ ਆਪਣਾ ARUN KURALI। ਅੱਜ ਇੱਕ ਅਹਿਮ ਮੁੱਦੇ ਤੇ ਆਪਾਂ ਸੋਚਿਆ ਵਿਚਾਰ ਚਰਚਾ ਕਰ ਲਈਏ, ਕਿਉਂਕਿ ਮੇਰੇ ਇਸ ਸਾਈਡ ਮੋਰਿੰਡਾ ਰੋਡ ਹੈ ਤੇ ਸਾਹਮਣੇ ਜਿਹੜਾ ਮੋਰਿੰਡਾ ਰੋਡ ਹੈ ਇਹ ਰੋਪੜ ਰੋਡ ਹੈ, ਉੱਧਰ ਚੰਡੀਗੜ੍ਹ ਰੋਡ ਹੈ। ਪਰ ਇਹ ਜਿਹੜਾ ਰੋਡ ਹੈ ਇਹਨੂੰ ਵੀ ਚੰਡੀਗੜ੍ਹ ਰੋਡ ਕਹਿੰਦੇ ਆ ਤੇ ਸਾਹਮਣੇ ਬਿਲਕੁਲ ਲਾਈਟਾਂ ਲੱਗੀਆਂ ਹੋਈਆਂ। ਅਕਸਰ ਜਦੋਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਇੱਥੇ ਆ ਕੇ ਰੁਕਦੀਆਂ ਤੇ ਸਵਾਰੀਆਂ ਨਾ ਇਸ ਥਾਂ ਤੇ ਕਾਫੀ ਜ਼ਿਆਦਾ ਖੜ ਜਾਂਦੀਆਂ। ਇਹ ਬਲਰ ਕਰਕੇ ਮੈਂ ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿਉਂਕਿ ਸਵਾਰੀਆਂ ਖੜੀਆਂ ਵਿੱਚ, ਕੁੜੀਆਂ ਵੀ ਖੜੀਆਂ, ਬੱਚੇ ਖੜੇ ਆ, ਇਸ ਕਰਕੇ ਤੁਹਾਨੂੰ ਬਲਰ ਕਰਕੇ ਦਿਖਾ ਰਿਹਾ ਵੀ ਆਪਾਂ ਕਿਸੇ ਦੀ ਫੋਟੋ ਨਾ ਦਿਖਾਈਏ। ਪਰ ਜਿਹੜਾ ਅੱਜ ਦਾ ਮੁੱਦਾ ਹੈ ਉਹ ਥੋੜਾ ਵੱਖਰਾ ਮੁੱਦਾ ਹੈ, ਉਹ ਸਮਝਣ ਵਾਲਾ ਮੁੱਦਾ ਹੈ, ਕਿਉਂਕਿ ਰੌਲਾ ਤਾਂ ਜਿਹੜਾ ਕਾਫੀ ਜ਼ਿਆਦਾ ਪਾਇਆ ਸੀਗਾ ਆਪਾਂ ਵੀ ਬੱਸਾਂ ਰੁਕਣੀਆਂ ਚਾਹੀਦੀਆਂ, ਬੱਸਾਂ ਰੁਕਣੀਆਂ ਚਾਹੀਦੀਆਂ, ਪਰ ਬੱਸਾਂ ਜਿਹੜੀਆਂ ਉਹ ਰੁਕੂਗੀਆਂ ਕਿੱਥੇ? ਬੱਸ ਸਟੈਂਡ ਤੇ ਰੁਕੂਗੀਆਂ। ਜੇ ਹੁਣ ਆਪਾਂ ਰਾਹ 'ਚ ਕਹੀਏ ਵੀ ਬੱਸ ਸਟੈਂਡ ਤੋਂ 100 ਫੁੱਟ ਪਿੱਛੇ ਰੁਕ ਜਾਵੇ, ਉਹ ਕੰਮ ਸ਼ੋਭਾ ਨਹੀਂ ਦਿੰਦਾ, ਉਹ ਕੰਮ ਚੰਗਾ ਨਹੀਂ ਹੈ, ਕਿਉਂਕਿ ਜਾਂ ਲਾਈਟਾਂ ਹੋ ਜਾਂਦੀਆਂ, ਬੱਸ ਰੁਕ ਜਾਂਦੀ ਹੈ। ਜਾਂ ਲਾਈਟਾਂ ਗ੍ਰੀਨ ਹੋਣੀ ਹੈ ਤਾਂ ਬੱਸ ਨੂੰ ਚੱਲਣਾ ਹੀ ਪੈਣਾ, ਤੇ ਜੇਕਰ ਬੱਸ ਚੱਲ ਪੈਂਦੀ ਹੈ ਤੇ ਸਵਾਰੀ ਕੋਈ ਪਿੱਛੇ ਜਿਹੜਾ ਜਾਲੀ ਬੱਸ ਸਟੈਂਡ ਬਣਿਆ ਹੋਇਆ ਉੱਥੇ ਜਾ ਕੇ ਕੋਈ ਨਾ ਕੋਈ ਸਵਾਰੀ ਵੀ ਖੜ ਜਾਂਦੀ ਹੈ। ਨਾਲੇ ਚੈੱਕ ਵੀ ਕਰਦੇ ਆ ਵੀ ਜਿਹੜੇ ਦੋ ਇੰਸਪੈਕਟਰ ਦੀ ਡਿਊਟੀਆਂ ਲਾਈਆਂ ਸੀਗੀਆਂ ਉਹ ਵੀ ਇੱਥੇ ਹੈਗੇ ਜਾਂ ਨਹੀਂ ਹੈਗੇ। ਇਹ ਜਿਹੜਾ ਹੈ ਆਪਣਾ ਬੱਸ ਸਟੈਂਡ ਆ ਗਿਆ, ਇੰਸਪੈਕਟਰ ਸਾਹਿਬ ਦਾ ਡਿਊਟੀ ਤੇ ਖੜੇ ਆ। ਤੇ ਜ਼ਰੂਰ ਇੰਸਪੈਕਟਰ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜੀ ਔਕੜ ਕੀ ਆ ਰਹੀ ਹੈ। ਹਾਲਾਂਕਿ ਮੁੱਖ ਮੰਤਰੀ ਸਾਹਿਬ ਆਏ ਸੀਗੇ, ਇੰਸਪੈਕਟਰ ਸਾਹਿਬ ਦੀ ਡਿਊਟੀ ਵੀ ਲਾਈ ਸੀਗੀ, ਡਿਊਟੀ ਤੇ ਖੜੇ ਆ, ਗੱਲਬਾਤ ਵੀ ਇਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਤੁਸੀਂ ਇੱਥੇ ਡਿਊਟੀ ਤੇ ਖੜੇ ਹੋ, ਪਰ ਇੱਕ ਔਕੜ ਦੇਖਣ ਨੂੰ ਸਾਹਮਣੇ ਆਈ ਹੈ, ਸਵਾਰੀਆਂ ਜਿਹੜੀਆਂ ਉਹ ਪਿੱਛੇ ਹੀ ਖੜ ਜਾਂਦੀਆਂ ਜਾ ਕੇ, ਕਿਉਂ ਬੱਸ ਸਟੈਂਡ ਤੇ ਕਿਉਂ ਨਹੀਂ ਖੜਦੀਆਂ? ਇਹਦੇ ਬਾਰੇ ਕੁਝ ਜ਼ਰੂਰ ਇੱਕ ਅੱਧੀ ਸ਼ਬਦ ਦੱਸਿਓ ਤੇ ਸਵਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਜੀ ਗੁਰਜੀਤ ਸਿੰਘ, ਮੈਂ ਇੰਸਪੈਕਟਰ ਜੀ ਪੰਜਾਬ ਰੋਡਵੇਜ਼ ਰੋਪੜ ਡਿਪੂ 'ਚ। ਤੇ ਅਸੀਂ ਸਰ ਸਵਾਰੀਆਂ ਨੂੰ ਵੀ ਬਹੁਤ ਬੇਨਤੀ ਕਰਦੇ ਹਾਂ ਵੀ ਇੱਥੇ ਬੱਸ ਸਟੈਂਡ ਤੇ ਖੜੋ, ਕਿਉਂਕਿ ਉੱਧਰ ਲਾਈਟ ਹੋ ਜਾਂਦੀ ਹੈ ਤੇ ਸਵਾਰੀ ਨੇ ਉੱਧਰ ਹੱਥ ਪਾ ਲੈਂਦੀ ਹੈ ਚੜ੍ਹਨ ਵਾਸਤੇ, ਤੇ ਗ੍ਰੀਨ ਲਾਈਟ ਹੁੰਦੀ, ਬੱਸ ਡਰਾਈਵਰ ਨੂੰ ਤੋਰਨੀ ਪੈਂਦੀ ਹੈ। ਅਸੀਂ ਵੀ ਸਮਝਾਉਂਦੇ ਹਾਂ ਤੇ ਅਪੀਲ ਵੀ ਕਰਦੇ ਹਾਂ ਲੋਕਾਂ ਨੂੰ ਵੀ ਬੱਸ ਸਟੈਂਡ ਤੇ ਆ ਕੇ ਖੜਨ, ਤਾਂ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਕੋਈ ਚੜ੍ਹਨ ਦੀ।
ਇਹ ਹਾਦਸੇ ਦਾ ਕਾਰਨ ਵੀ ਬਣਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜਦੋਂ ਬੱਸ ਚੱਲੇਗੀ, ਉੱਧਰ ਸਵਾਰੀ ਚੜ੍ਹਦੀ ਤਾਂ ਕੋਈ ਵੀ ਗਿਰ ਸਕਦਾ ਜੀ, ਕੋਈ ਵੀ ਘਟਨਾ ਹੋ ਸਕਦੀ ਹੈ ਜੀ।
ਥੱਲੇ ਆ ਕੇ ਮਿਸਹੈਪਨਿੰਗ ਹੋ ਜਾਵੇ ਕੋਈ, ਇਸ ਲਈ ਆਪਾਂ ਨੂੰ ਇਹੀ ਅਪੀਲ ਹੈ ਜੀ ਸਾਰਿਆਂ ਨੂੰ ਵੀ ਅੱਡੇ ਵਿੱਚ ਆਓ ਆਪਣਾ, ਤੇ ਅੱਡੇ ਵਿੱਚ ਆ ਕੇ ਉਰੇ ਤੁਸੀਂ ਆਪਾਂ ਵੀ ਹੈ ਨਾ ਦੀ ਉਹਦੇ ਵਿੱਚ ਹਾਜ਼ਰ ਹੈ ਜੀ, ਸੇਵਾ ਦੇ ਵਿੱਚ ਹਾਜ਼ਰ ਹੈ। ਉਰੇ ਆਓ ਅੱਡੇ ਤੇ ਆਪਣਾ ਵੀ ਰੋਕ ਰਹੇ ਹਾਂ।
ਕਿਸੇ ਤਰੀਕੇ ਨਾਲ ਬੱਚਿਆਂ ਨੂੰ ਅਵੇਅਰ ਵੀ ਕਰਦੇ ਹੋ?
ਜੀ ਹਾਂਜੀ ਹਾਂਜੀ।
ਨਾਲ ਦੀ ਨਾਲ ਹਰੇਕ ਨੂੰ ਅਸੀਂ ਬੋਲਦੇ ਹਾਂ ਵੀ ਭਾਈ ਅੱਡੇ ਤੇ ਆਓ। ਅਸੀਂ ਫਿਰ ਜੇ ਵੀ ਕੋਈ ਉਹਨਾਂ ਨੂੰ ਹੋ ਆਉਂਦੀ ਸਮੱਸਿਆ ਆਉਂਦੀ ਹੈ ਵੀ ਅਸੀਂ ਹਾਜ਼ਰ ਹਾਂ ਉਰੇ, ਅਸੀਂ ਖੜੇ ਹਾਂ, ਰੋਕ ਰਹੇ ਹਾਂ ਅਸੀਂ, ਸਾਡੀ ਡਿਊਟੀ ਲਾਈ ਗਈ ਰੋਕਣ ਨੂੰ। ਧੰਨਵਾਦ ਜੀ ਸਰ।
ਤੇ ਜ਼ਰੂਰ ਜਿੱਥੇ ਅੱਡਾ ਇੰਸਪੈਕਟਰ, ਇੱਥੇ ਇੰਸਪੈਕਟਰ ਸਾਹਿਬ ਇੱਥੇ ਡਿਊਟੀ ਤੇ ਤੈਨਾਤ ਨੇ ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ ਉਹ ਬਣਦੀ ਹੈ ਆਪਣਾ ਸਹਿਯੋਗ। ਆਪਾਂ ਸਹਿਯੋਗ ਕੀ ਦੇ ਰਹੇ ਨੇ? ਆਪਾਂ ਸਰਕਾਰਾਂ ਨੂੰ ਕੋਸਦੇ ਆ, ਆਪਾਂ ਪ੍ਰਸ਼ਾਸਨ ਨੂੰ ਕੋਸਦੇ ਆ, ਅਕਸਰ ਆਪਾਂ ਆਪਣੀ ਗਲਤੀ ਨਹੀਂ ਦੇਖਦੇ। ਇਹ ਤਾਂ ਉਹ ਗੱਲ ਹੋ ਗਈ ਵੀ ਆਪਾਂ ਗਲੀ 'ਚ ਕੂੜਾ ਗੇਰ ਸਕਦੇ ਹਾਂ, ਜੇ ਕੋਈ ਹੋਰ ਕੂੜਾ ਗੇਰੂਗਾ ਤਾਂ ਆਪਾਂ ਉਹਨਾਂ ਨਾਲ ਲੜੀਏ। ਹੁਣ ਕੁਰਾਲੀ ਬੱਸ ਸਟੈਂਡ ਤੇ ਚਾਹੇ ਬੱਸ ਦੇਖੋ ਸਾਹਮਣੇ ਪੀਆਰਟੀ ਉਹ ਰੋਪੜ ਰੋਡ ਹੈ, ਆਪਾਂ ਨੂੰ ਪਤਾ ਹੈ ਵੀ ਇਹ ਚੰਡੀਗੜ੍ਹ ਰੋਡ ਹੈ, ਜਿੱਥੇ ਇੰਸਪੈਕਟਰ ਦੀ ਡਿਊਟੀ ਸਾਰੇ ਪਾਸੇ ਲੱਗੀ ਹੋਈ ਹੈ ਤੇ ਬੱਸਾਂ ਰੁਕ ਵੀ ਰਹੀਆਂ। ਪਰ ਜੇ ਬੱਸਾਂ ਬੱਸ ਸਟੈਂਡ ਤੇ ਰੁਕੂਗੀਆਂ ਨਾ, ਹੁਣ ਜੇ ਪੈਟਰੋਲ ਪੰਪ ਦੇ ਕੋਲ ਸਵਾਰੀਆਂ ਖੜ ਗਈਆਂ, ਉੱਥੇ ਲਾਈਟਾਂ ਹੋਈਆਂ ਹੋਈਆਂ, ਚਾਰ ਕੁ ਸਵਾਰੀਆਂ ਚੜ ਗਈਆਂ, ਚਾਰ ਕੁ ਸਵਾਰੀਆਂ ਰਹਿ ਗਈਆਂ, ਕਿਉਂਕਿ ਜਦੋਂ ਲਾਈਟ ਰੈੱਡ ਤੋਂ ਗ੍ਰੀਨ ਹੋਣੀ ਹੈ ਤਾਂ ਜ਼ਰੂਰ ਜਿਹੜੀ ਹੈ ਉੱਥੇ ਬੱਸ ਨੇ ਤੁਰਨਾ ਹੀ ਤੁਰਨਾ ਹੈ, ਕਿਉਂਕਿ ਬੱਸ ਨੇ ਇਹ ਇੰਤਜ਼ਾਰ ਨਹੀਂ ਕਰਨਾ ਕਿ ਸਵਾਰੀ ਦੀ ਇੱਕ ਲੱਤ ਉੱਪਰ ਹੈ, ਇੱਕ ਲੱਤ ਨੀਚੇ ਚੜੀ ਹੋਈ ਰੱਖੀ ਹੋਈ ਹੈ। ਤੇ ਕੋਸ਼ਿਸ਼ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹੀ ਹੈ ਕਿ ਭਾਈ ਜਿਹੜੀ ਵੀ ਸਵਾਰੀਆਂ ਹੈ ਉਹ ਬੱਸ ਸਟੈਂਡ ਤੇ ਖੜੋ, ਇੱਧਰ ਉੱਧਰ ਨਾ ਖੜੋ, ਤਾਂ ਕਿ ਜੇ ਬੱਸ ਪ੍ਰੋਪਰ ਬੱਸ ਸਟੈਂਡ ਤੇ ਰੁਕੇ। ਜੇ ਤੁਹਾਡੀ ਬਾਰੀ ਕਿਤੇ 5 ਮਿੰਟ ਪਹਿਲਾਂ ਆ ਜਾਵੇ ਜਾਂ 5 ਮਿੰਟ ਬਾਅਦ ਆ ਜਾਵੇ, ਉਹ ਮੈਟਰ ਨਹੀਂ ਕਰਦਾ, ਬੱਸ ਰੁਕੂਗੀ ਜ਼ਰੂਰ, ਕਿਉਂਕਿ ਇੱਥੇ ਡਿਊਟੀ ਵੀ ਤੈਨਾਤ ਕੀਤੀ ਗਈ ਹੈ। ਪਰ ਜੇ ਆਪਾਂ ਰਸਤੇ 'ਚ ਹੀ ਬੱਸਾਂ ਰੋਕ ਰੋਕ ਕੇ ਚੜ੍ਹਨਾ, ਫਿਰ ਤਾਂ ਭਾਈ ਇਹਨਾਂ ਦੀ ਕੋਈ ਲੋੜ ਨਹੀਂ। ਫਿਰ ਤਾਂ ਕੋਈ ਬੱਸ ਸਟੈਂਡ ਤੇ ਖੜ ਜਾਓ, ਕੋਈ ਓਵਰ ਬ੍ਰਿਜ ਤੇ ਖੜ ਜਾਓ, ਕੋਈ ਟੋਲ ਪਲਾਜ਼ੇ ਕੋਲ ਖੜ ਜਾਓ, ਆਪਣੇ ਹੀ ਰਾਹ ਸਮਝੀ ਜਾਓ, ਫਿਰ ਸਰਕਾਰਾਂ ਨੂੰ ਨਾ ਕੋਸਿਓ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਆਖਰ ਤੁਸੀਂ ਇਹਨਾਂ ਵਿਚਾਰਾਂ, ਇਹ ਸ਼ਬਦਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਜੇਕਰ ਆਪਾਂ ਕਿਸੇ ਨੂੰ ਕੋਸਦੇ ਆ ਤੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੁਧਾਰਨਾ ਬਹੁਤ ਜ਼ਰੂਰੀ ਹੈ। ਤੇ ਅੱਜ ਤੋਂ ਹੀ, ਕੱਲ ਤੋਂ ਹੀ ਸੋਚ ਲਓ ਜਾਂ ਅੱਜ ਤੋਂ ਹੀ ਸੋਚ ਲਓ ਜੋ ਵੀਡੀਓ ਦੇਖ ਰਹੇ ਹੈ ਵੀ ਕੱਲ ਤੋਂ ਭਾਈ ਆਪਾਂ ਖੜਨਾ ਕੁਰਾਲੀ ਦੇ ਬੱਸ ਸਟੈਂਡ ਤੇ ਹੀ ਜਾ ਕੇ ਹੈ, ਇੱਧਰ ਉੱਧਰ ਰਸਤੇ ਦੇ ਪਿੱਛੇ 100 ਮੀਟਰ, 200 ਮੀਟਰ ਪਿੱਛੇ ਕਿਤੇ ਨਹੀਂ ਖੜਨਾ। ਠੀਕ ਹੈ ਜੀ, ਵੀਡੀਓ ਨਾਲ।